ਸਾਡਾ ਮੁੱਖ ਮਕਸਦ ਪੰਜਾਬ ਨੂੰ ਦੁਬਾਰਾ ਰੰਗਲਾ ਪੰਜਾਬ ਬਣਾਉਣਾ, ਜਿਹਦੇ ਵਿੱਚ ਸਾਰੇ ਇਕੱਠੇ ਮਿਲ ਕੇ, ਸਾਰੇ ਸਮਾਜ ਇਕੱਠੇ ਮਿਲ ਕੇ ਅਸੀਂ ਮਾਲਾ ਦੇ ਮਣਕਿਆਂ ਵਾਂਗੂ ਆ, ਮਾਲਾ ਚੋਂ ਇੱਕ ਮਣਕਾ ਕੱਢ ਦਈਏ, ਉਹ ਮਾਲਾ ਨਹੀਂ ਕਹਾਉਂਦੀ।
ਪੰਜਾਬ ਸਰਕਾਰ ਹਰ ਪੰਜਾਬੀ ਅਤੇ ਹਰ ਵਰਗ ਦੇ ਲੋਕਾਂ ਦੀ ਭਲਾਈ ਲਈ ਵਚਨਬੱਧ ਹੈ। ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਸੂਬੇ ਦੇ ਕਮਜ਼ੋਰ ਅਤੇ ਪਛੜੇ ਵਰਗਾਂ ਦੀ ਭਲਾਈ ਲਈ ਆਰੰਭੀ ਮੁਹਿੰਮ ਤਹਿਤ ਅਨੁਸੂਚਿਤ ਜਾਤੀ ਅਤੇ ਦਿਵਿਆਂਗ ਵਰਗ ਨਾਲ ਸੰਬੰਧਿਤ 505 ਕਰਜ਼ਦਾਰਾਂ ਦੇ ਲਗਭਗ 8 ਕਰੋੜ 72 ਲੱਖ ਰੁਪਏ ਦੀ ਕਰਜ਼ ਰਾਸ਼ੀ ਮਾਫ ਕਰਕੇ ਉਹਨਾਂ ਨੂੰ ਵੱਡੀ ਰਾਹਤ ਦਿੱਤੀ ਹੈ।
ਸਾਡੇ ਜਿਹੜੇ ਮਜ਼ਦੂਰ ਪਰਿਵਾਰ ਸੀਗੇ, ਜਿਹੜੇ ਸਾਡੇ ਮਜ਼ਦੂਰ ਵਿਚਾਰੇ ਮਜ਼ਦੂਰੀਆਂ ਕਰਕੇ ਉਹੀ ਕਮਾਉਂਦੇ ਸੀ ਤੇ ਉਹੀ ਜਿਹੜਾ ਬੈਂਕਾਂ ਦਾ ਜਿਹੜੀਆਂ ਲਿਮਟਾਂ ਵਗੈਰਾ ਜਾਂ ਬੈਂਕ ਦਾ ਕੋਈ ਕਰਜ਼ਾ ਮੋੜਦੇ ਸੀਗੇ, ਕਿਉਂਕਿ ਉਹਨਾਂ ਤੋਂ ਇਹ ਜਿਹੜਾ ਕਰਜ਼ਾ ਸੀਗਾ ਇਹ ਭਰਿਆ ਨਹੀਂ ਜਾਂਦਾ ਸੀ। ਮਾਨ ਸਰਕਾਰ ਨੇ, ਸ੍ਰੀ ਭਗਵੰਤ ਮਾਨ ਜੀ ਨੇ ਇਹ ਦੇਖਦੇ ਹੋਏ ਇਹ ਫੈਸਲਾ ਲਿਆ ਤੇ ਉਹਨਾਂ ਦਾ ਫੈਸਲਾ ਗਾ ਜਿਹੜਾ ਇਹ ਬਹੁਤ ਵਧੀਆ ਫੈਸਲਾ ਲਿਆ ਉਹਨਾਂ ਨੇ, ਜਿਹੜਾ ਮਜ਼ਦੂਰਾਂ ਤੇ ਵਿਚਾਰੇ ਜਿਹੜੇ ਗਰੀਬ ਸੀਗੇ, ਐਸਸੀ ਭਾਈਚਾਰਾ, ਉਹਨਾਂ ਦਾ ਜਿਹੜਾ ਕਰਜ਼ਾ ਮਾਫ ਕਰਿਆ।
ਪੰਜਾਬ ਸਰਕਾਰ ਦੀ ਵਚਨਬੱਧਤਾ ਹੈ ਕਿ ਸਰਕਾਰੀ ਖਜ਼ਾਨੇ ਦਾ ਇੱਕ ਇੱਕ ਪੈਸਾ ਪੰਜਾਬ ਦੇ ਆਮ ਲੋਕਾਂ ਦੀ ਭਲਾਈ ਅਤੇ ਬਿਹਤਰੀ ਲਈ ਖਰਚ ਕੀਤਾ ਜਾਵੇਗਾ।
ਕਿ ਕਰਜ਼ਾ ਲੈ ਲਾਂਗੇ, ਬਾਅਦ 'ਚ ਸਰਕਾਰ ਮਾਫ ਕਰ ਦੂਗੀ, ਇਦਾਂ ਕੋਈ ਨਹੀਂ ਸੋਚਦਾ ਹੁੰਦਾ। ਕੰਮਕਾਰ ਵਧਾਉਣ ਵਾਸਤੇ ਹੀ ਕਰਜ਼ਾ ਲਿਆ ਜਾਂਦਾ। ਜਿਹੜੇ ਮਿਹਨਤ ਕਰਦੇ ਨੇ ਪਰ ਹਾਲਾਤਾਂ ਤੋਂ ਹਾਰ ਗਏ, ਹਾਲਾਤ ਇਦਾਂ ਦੇ ਬਣ ਜਾਂਦੇ ਨੇ ਕਿ ਬੰਦੇ ਦੇ ਵੱਸ 'ਚ ਨਹੀਂ ਰਹਿੰਦਾ। ਪੰਜਾਬ ਸਰਕਾਰ ਉਹਨਾਂ ਦੇ ਨਾਲ ਖੜੂਗੀ, ਹਾਲਾਤਾਂ 'ਚੋਂ ਬਾਹਰ ਕੱਢਾਂਗੇ।
ਪੰਜਾਬ ਸਰਕਾਰ ਦਾ ਖੁਆਬ ਖੁਸ਼ਹਾਲ ਬਣਾਉਣਾ ਪੰਜਾਬ।